ਕੀ ਕੁੱਟ ਬੇਬੇ, ਮੇਰਾ ਫੋਨ
ਤੈਨੂੰ ਸਾਡੇ ਖੜੋ ਵੇ, ਮੇਰੇ ਲੱਗਦਾ ਤੂੰ
ਮਰ ਜੂ, ਮਰ ਜੂ।
ਮਰ ਜੂਗਾ, ਤੈਨੂੰ ਬੜਾ ਪਾਸ ਆਉਂਦਾ ਤੇ।
ਨਹੀਂ ਹੁੰਦਾ।
ਕਿਸੇ ਦੇ ਵਾਲੀਆਂ ਲੈ ਜਾਂਦਾ, ਕਿਸੇ ਦੇ ਫੋਨ ਫੜ ਕੇ ਲੈ ਜਾਂਦਾ ਹੈ।
ਫੋਨ
ਸ਼ਰਮ ਨਹੀਂ ਆਉਂਦੀ ਗੀ?
ਹੈਂ?
ਮੇਰੇ ਪੁੱਤ ਦਾ ਫੋਨ ਖੋਹ ਕੇ ਲੈ ਗਿਆ ਇਹ।
ਇੱਥੇ ਆਪਣੇ ਗੁਆਂਢ ਚ?
ਹੋਰ ਪੜ੍ਹਿਆ ਲਿਖਿਆ ਮੁੰਡਾ ਤੇ ਫੋਨ ਖੋਹਣਾ ਤੈਨੂੰ ਸ਼ਰਮ ਨਹੀਂ ਆਏਗੀ?
ਨਹੀਂ ਜਨਾਬ ਜੀ, ਮੈਂ ਨਹੀਂ ਖੋਇਆ ਜੀ।
ਤੇ ਤੂੰ ਯਾਰ ਕੰਮ ਕਾਰ ਕਰ ਲੋ।
ਮੈਂ ਕੰਮ ਨਹੀਂ ਛੱਡਣਾ ਨਹੀਂ, ਛੱਡਣਾ ਨਹੀਂ ਅੱਜ ਇਹਨੂੰ। ਇਹਨੇ ਮੇਰਾ ਫੋਨ ਮੇਰੇ ਪੁੱਤ ਦਾ ਖੋਇਆ। ਇਹ ਕੋਈ ਕੰਮ ਕਰ ਲੈ, ਮਰ ਜੇ ਹੈਂ।
ਕੰਮ
ਆ ਦੇਖੋ।
ਜਨਾਬ, ਇਹ ਤਾਂ ਕੁੱਟੇ ਹੀ ਬੜਾ ਲੱਗਦਾ, ਆਪਣੇ ਜੋਗਾ ਤਾਂ ਛੱਡਿਆ ਹੀ ਨਹੀਂ।
ਉਹ ਹੋਰ ਨੂੰ ਰਸਮਲਾਈ ਖਵਾਉਂਦੇ।
ਚੋਰੀ ਕਰਨ ਆ ਗਿਆ ਜੀ ਸਾਡੇ ਮਹੱਲੇ 'ਚ। ਅੱਧਾ ਅੱਧਾ ਘੰਟਾ ਹੋ ਗਿਆ ਜੀ। ਅੱਜ ਤਾਂ ਇਹਨੂੰ ਪਾਣੀ ਪੂਣੀ ਵੀ ਪਿਆ ਵੀ ਕੋਈ ਮੰਨ ਲਾ ਵੀ ਮਰ ਮੁਰ ਨਾ ਜਾਵੇ।
ਪਾਣੀ ਤਾਂ ਮੈਂ ਵੇਖ ਲਿਆ ਪਿਆਈ ਜਾਂਦੇ ਸੀ ਤੁਸੀਂ, ਇੰਨਾ ਕੁ ਬਣਦਾ ਵੀ ਸੀਗਾ। ਕੀ ਕੰਮ ਕਰਦਾ ਸਹੀ? ਕੱਲੇ ਐਸੇ ਕੰਮ ਨਾਲ ਹੀ ਚੱਲਦਾ? ਨਸ਼ਾ ਕਿਹੜਾ ਕਰਦਾ?
ਨਸ਼ਾ ਕੋਈ ਨਹੀਂ।
ਕਰਦਾ ਯਾਰ? ਜੇ ਨਸ਼ਾ ਨਹੀਂ ਕਰਦਾ।
ਚੱਟੜਾ ਸਾਡੇ ਮੂਰੇ।
ਇੱਧਰ ਮੇਰੇ ਵੱਲ ਦੇਖ, ਐ ਜੇ ਕਰਨ ਦੀ ਲੋੜ ਨਹੀਂ, ਮੈਂ ਛੱਡਦੀ ਹੋਈ ਤੇ ਐ ਵੀ ਛੱਡ ਦੂੰ।
ਜਨਾਬ ਜੀ, ਮੈਂ ਆਪਰੇਸ਼ਨ ਕਰਾਉਣਾ ਦੇ ਘਰ ਵਾਲੀ ਦਾ, ਮੇਰੇ ਤਿੰਨ ਬੱਚੇ ਜੀ।
ਐਸੇ ਕੰਮ ਨਾਲ ਪਾਲਦਾ ਤਿੰਨ ਬੱਚੇ?
ਨਹੀਂ ਜੀ, ਮੈਂ ਕੰਮ ਤੇ ਜਾਣਾ ਜੀ ਚੌਂਕ।
ਜੇ ਤੂੰ ਹੋਇਆ ਮਜਬੂਰ, ਠੀਕ ਹੈ?
ਹਾਂਜੀ।
ਖੇਤੀਬਾੜੀ ਕਰ ਲੇਗਾ?
ਹਾਂਜੀ, ਕਰ ਲਊ।
ਪੱਕੀ ਗੱਲ ਹੈ?
ਹਾਂਜੀ।
10,000 ਰੁਪਇਆ ਮਹੀਨਾ ਮਿਲੂਗਾ ਤੈਨੂੰ।
ਦੇ ਦਿਓ ਜੀ।
ਠੀਕ ਹੈ।
ਮੇਰੇ ਘਰ ਵਾਲੀ ਦਾ ਆਪਰੇਸ਼ਨ।
ਮੈਂ ਤੈਨੂੰ ਆਪਰੇਸ਼ਨ ਵਾਸਤੇ ਵੀ ਮਿਲਣਗੇ 10,000 ਰੁਪਇਆ ਮਹੀਨਾ ਵੀ ਮਿਲੂਗਾ, ਮੈਂ ਦੇਊਂਗਾ। ਮੇਰੇ ਨਾਲ ਕੰਮ ਕਰੇਗਾ ਤੂੰ, ਚਾਹੇ ਸਾਰੀ ਉਮਰ ਕਰੀ ਚੱਲ।
ਤੈਨੂੰ ਸ਼ਰਮ ਨਹੀਂ ਆਉਂਦੀ? ਸਾਰਾ ਦਿਨ ਫੋਨ ਵੇਖੀ ਜਾਂਦਾ।
ਤੈਨੂੰ ਕੀ ਪਤਾ ਵੇ?
ਕੀ ਪਤਾ ਨਹੀਂਗਾ ਉਹ ਮੈਂ ਬੁੜੀ ਹੋ ਗਈ, ਮੈਨੂੰ ਪਤਾ।
ਆਪਾਂ ਮਸ਼ਹੂਰ ਹੋ ਜਾਂਗੇ।
ਤੈਨੂੰ ਬਾਹਲਾ ਪਤਾ ਇਸ ਦਾ।
ਉਹ ਮਸ਼ਹੂਰ ਹੋਵਾਂਗੇ ਤੈਨੂੰ ਕੀ ਪਤਾ, ਮਸ਼ਹੂਰ ਹੋਵਾਂਗੇ ਆਪਾਂ, ਲਾਈਕ ਆਉਣਗੇ ਆਪਾਂ ਨੂੰ।
ਚੱਲ ਸਕੂਲ ਛਪੜਾ ਫੋਨ ਜਾਵੜੇ ਮੈਨੂੰ ਵੀ। ਇਹ ਇਹਦੇ ਤੈਨੂੰ ਲੈ ਕੇ ਆਉਣਗੇ?
ਸਟਾਰ ਬਣ ਜਾਂਗੇ ਆਪਾਂ।
ਇਹ ਤੇਰੀ ਝੋਲੀ ਨਹੀਂ ਭਰਦੇਗੇ ਸਕੂਲ।
ਬੇਬੇ, ਫੋਨ ਫੜ।
ਉਹਦੇ ਸਾਲਿਆ ਹੈਂ, ਤੂੰ ਸਾਡਾ ਫੋਨ ਖੋਹ ਕੇ ਭੱਜਦਾ, ਤੈਨੂੰ ਮੈਂ ਦੇਵਾਂ ਪਤਾ। ਇੱਥੇ ਤੇ ਨਹੀਂ ਅਸੀਂ ਸਾਡੇ ਫੋਨ ਫੜ
ਫੋਨ ਫੜ। ਨਹੀਂ ਮਾਤਾ, ਹੁਣ ਨਹੀਂ ਖਾਂਦਾ।
ਪੁੱਛ ਨੂੰ ਫੋਨ, ਸਾਡਾ ਫੋਨ ਲੈ ਗਿਆ।
ਫੋਨ ਖੜਾ।
ਆਹੋ, ਕਿਸੇ ਦੀਆਂ ਵਾਲੀਆਂ ਲਾ ਲੈਂਦਾ, ਕਿਸੇ
ਨਹੀਂ। ਨਹੀਂ ਨਹੀਂ।
ਪੁਲਿਸ ਸੱਦੋ।
ਕਿਸੇ ਦਾ ਫੋਨ ਲਾ
ਲਾਈਵ ਨਾ ਖੜ ਜੋ, ਖੜ।
ਨਹੀਂ ਸਰ, ਨਹੀਂ ਬੇਬੇ, ਨਹੀਂ ਬੇਬੇ ਖਾਂਦਾ ਇਸ ਤੋਂ ਬਾਅਦ ਨਹੀਂ ਖਾਂਦਾ।
ਕਿਸੇ ਦੀਆਂ ਵਾਲੀਆਂ ਲੈ ਜਾਂਦਾ, ਕਿਸੇ ਦਾ ਫੋਨ ਫੜ ਕੇ ਲੈ ਜਾਂਦਾ ਹੈ।
ਬੇਬੇ। ਫੋਨ
ਸ਼ਰਮ ਨਹੀਂ ਆਉਂਦੀ ਗੀ?
ਹੈ ਕੁੱਟ ਬੇਬੇ ਨੂੰ ਹੋਰ।
ਜੇ ਮੈਂ ਜਿਉਣ ਜੋਗਾ ਛੱਡਿਆ
ਨਹੀਂ ਬੇਬੇ, ਨਹੀਂ ਖਾਂਦਾ।
ਜੇ ਜਿਉਣ ਜੋਗਾ ਛੱਡਿਆ ਤਾਂ ਮੈਂ ਫੇਰ ਹੀ ਜਾਊਗਾ ਨਾ।
ਆ ਦੇਖੋ ਜੀ।
ਆ ਐਮਸੀ ਸਾਹਿਬ ਆ ਗਏ, ਐਮਸੀ ਸਾਹਿਬ ਨਿਪਟਣਗੇ।
ਐਮਸੀ ਸਾਹਿਬ, ਮੈਂ ਦੱਸਦੀ ਆ ਤੈਨੂੰ ਗੱਲ।
ਕੁੱਟੀ ਕਰ।
ਇਹਨਾਂ ਨੂੰ ਕੀ ਪਤਾ ਜਵਾਕਾਂ ਨੂੰ ਹੈਂ?
ਫੋਨ ਖੋਂਦਾ ਜੀ ਇਹ।
ਸਾਡਾ ਫੋਨ ਖੋਹ ਕੇ ਮੇਰੇ
ਬਜ਼ੁਰਗ ਤੋਂ, ਮਾਤਾ ਤੋਂ।
ਨਹੀਂ ਮਾਤਾ, ਨਹੀਂ ਖਾਂਦਾ ਉਹਦਾ।
ਹੈਂ?
ਨਹੀਂ ਖਾਂਦਾ ਇਸ ਤੋਂ ਬਾਅਦ।
ਜੇ ਹੋਇਆ ਜੀ ਮੇਰਾ।
ਤੂੰ ਨਾ ਤੈਨੂੰ ਮੈਂ ਤਾਂ ਕੁੱਟੂੰਗੀ ਕਾਕਾ, ਜੇ ਤਾਂ ਆਏਗਾ।
ਕੁੱਟ ਮਾਤਾ ਇਹਨੂੰ, ਹੋਰ ਕੁੱਟ ਮਾਰ ਇਹਦੇ।
ਮਾਤਾ, ਇਸ ਤੋਂ ਬਾਅਦ ਨਹੀਂ ਖਾਂਦਾ ਮਾਤਾ।
ਮਾਰ ਇਹਦੇ ਮਾਤਾ ਹੋਰ ਇਹਨੂੰ।
ਛੋਟੇ ਕੋਲ ਫੋਨ ਖੋਇਆ ਸੀਗਾ?
ਮੇਰੇ ਪੁੱਤ ਦਾ ਫੋਨ ਖੋਹ ਕੇ ਲੈ ਗਿਆ ਇਹ।
ਨਹੀਂ।
ਇੱਥੇ ਆਪਣੇ ਗੁਆਂਢ ਚ।
ਹੋਰ ਪੜ੍ਹਿਆ ਲਿਖਿਆ ਮੁੰਡਾ ਤੇ ਫੋਨ ਖੋਹਣਾ ਤੈਨੂੰ ਸ਼ਰਮ ਨਹੀਂ ਆਏਗੀ?
ਨਹੀਂ ਐਮਸੀ ਸਾਹਿਬ ਜੀ, ਮੈਂ ਨਹੀਂ ਖੋਇਆ ਜੀ।
ਤੇ ਤੂੰ ਯਾਰ ਕੰਮ ਕਾਰ ਕਰ ਲੋਗਾ ਕੋਈ ਤੁਸੀਂ?
ਨਹੀਂ ਐਮਸੀ ਸਾਹਿਬ ਜੀ, ਮੈਂ ਨਹੀਂ
ਕਾਹਤੋਂ ਆਪ
ਲੋਕਾਂ ਦੇ
ਮੈਂ
ਖੋਇਆਗਾ।
ਫੋਨ ਖੋਂਦੇ ਫਿਰਦੇ, ਇਹਦੇ ਕੰਮ ਕਾਰ ਨਹੀਂ ਕਰੀਦਾ ਕੋਈ।
ਐਮਸੀ ਸਾਹਿਬ ਇਹਨੂੰ ਛੱਡਣਾ ਨਹੀਂ, ਛੱਡਣਾ ਨਹੀਂ ਅੱਜ ਇਹਨੂੰ। ਇਹਨੇ ਮੇਰਾ ਫੋਨ ਮੇਰੇ ਪੁੱਤ ਦਾ ਖੋਇਆ। ਇਹ ਕੋਈ ਕੰਮ ਕਰ ਲੈ, ਮਰ ਜੇ ਹੈ।
ਇਹਦੀ ਨਾ ਬਾਂਹ ਬੰਨ ਕੇ ਰੱਖ, ਭੱਜ ਨਾ ਜਾਵੇ।
ਕੰਮ ਕਾਰ ਨਹੀਂ ਕਰੀਦਾ ਤੂੰ? ਕੰਮ ਕਾਰ ਕਰ ਕੋਈ।
ਮੈਂ
ਭਜਾਉਨੇ ਆ ਇਹਨੂੰ, ਹੋਰ ਕੋ ਭਜਾਉਨੇ ਆ।
ਹੈ, ਭੱਜਣ ਨਹੀਂ ਦਿੰਦੇ ਕਿ ਤੈਨੂੰ ਅਸੀਂ।
ਹਾਂ, ਭੱਜੂਗਾ ਜੀ।
ਨਹੀਂ ਦਿੰਦੇ ਇਹਨੂੰ ਭੱਜਣ।
ਇਹ ਭੱਜੂ ਤਾਂ ਤਾਂ ਜੇ ਮੈਂ ਜਿਉਂਦਾ ਛੱਡਿਆ ਤਾਂ ਮੈਂ ਜਿਉਂਦਾ ਹੀ ਨਹੀਂ ਛੱਡਦੀ ਇਹਨੂੰ,
ਨਹੀਂ ਮਾਤਾ, ਹੁਣ ਨਹੀਂ ਚੜਦਾ।
ਮੈਂ
ਛੱਡਦੀ ਨਹੀਂ ਮੈਂ ਇਹਨੂੰ ਜਿਉਂਦਾ। ਕਰ ਵੇ ਪੁਲਿਸ ਨੂੰ ਫੋਨ।
ਭਜਾਉਨੇ ਆ ਇਹਨੂੰ।
ਕਿਵੇਂ ਸਾਡਾ ਫੋਨ ਖੋਹ ਖੋਹ ਭੱਜਦਾ ਹੈ।
ਨਹੀਂ ਖੋਂਦਾ ਮਾਤਾ ਅੱਜ ਤੋਂ ਬਾਅਦ।
ਫੋਨ ਖੋਹ ਕੇ ਜਵਾਕ ਪਾਲੇਗਾ, ਕੰਮ ਕਰ ਲੈ, ਮਰ ਜਾ।
ਐਮਸੀ ਸਾਹਿਬ, ਪੁਲਿਸ ਵਾਲਿਆਂ ਨੂੰ ਫੋਨ ਕਰੋ।
ਤੇ ਇੱਥੇ ਇੱਕ ਚੋਰ ਫੜਿਆ ਜੀ, ਇਹ ਮੋਬਾਈਲ ਲੈ ਕੇ ਭੱਜਦਾ ਸੀਗਾ ਜੀ।
ਮੇਰਾ ਮੂੰਹ ਵੀ ਕਾ
ਬਜ਼ੁਰਗ ਮਾਤਾ ਜੀ ਆ ਸਾਡੇ, ਤੇ ਤੁਸੀਂ ਜਲਦੀ ਆ ਜਾਓ ਇੱਥੇ।
ਉਹ ਨਾ ਬਈ ਯਾਰ, ਬਾਹਰ ਨਾ ਮਰੋੜ।
ਹਾਂ, ਵਾਰਡ ਨੰਬਰ 21 ਤੁਹਾਡੇ।
ਬਾਹ ਨਾ ਮਰੋੜੋ ਹੁਣ ਤੈਨੂੰ।
ਮਾਤਾ, ਗਾਲਾਂ ਕੱਢ, ਗਾਲਾਂ ਕੱਢ।
ਹੁਣ ਤੈਨੂੰ ਫੋਨ ਨਾ ਹੋਏ ਤੇ ਗਾਲਾਂ ਨਾ ਕੱਢੇ ਤੇ ਤੈਨੂੰ ਮੈਂ ਖੰਡ ਪਾਵਾਂ ਤੈਨੂੰ ਹੈ।
ਨਾ ਮਰਿਆ ਨਾ ਮੈਂ।
ਕੀ ਬਣੂਗਾ?
ਤੈਨੂੰ ਸਾਡੇ ਸਾਡੇ ਭੈਣ ਖੜੋ ਵੇ, ਮੇਰਾ ਕੁਛ ਲੱਗਦਾ ਤੈਨੂੰ
ਕੱਟ ਬੇਬੇ, ਮੇਰਾ ਫੋਨ ਖੋਲ।
ਉਹ ਕੁੱਟੋ ਨਾ ਯਾਰ,
ਜਵਾਕ ਦਾ।
ਬਸ ਮਰ ਜਾਓ, ਮਰ ਜਾਓ।
ਕੁੱਟੋ ਨਾ, ਮੈਂ
ਮਰ ਜੂਗਾ, ਤੈਨੂੰ ਬੜਾ ਪਾਸ ਆਉਂਦਾ ਤੇ ਮਰ ਜੂਗਾ ਇਹ ਹੈਂ।
ਹਾਂ।
ਫੋਨ ਖੰਦਾ ਸੀਗਾ ਜੀ ਮੇਰਾ ਇਹ।
ਸਾਡਾ ਫੋਨ ਖੋ ਕੇ ਭੱਜ ਕੇ ਤੂੰ ਦੇ ਦੇ 10,000 ਰੁਪਏ ਲੈ। ਵੱਡਾ ਹਮਦਰਦੀ, ਤੈਨੂੰ ਕੰਮ ਕਰਕੇ ਨਹੀਂ ਜਵਾਕ ਪੜੇ ਨੇ, ਫੋਨ ਖੋਈ ਵਿਹਲਾ ਬੈਠਾ ਮਸਟੈਂਡੇ।
ਕੰਮ ਨਹੀਂ ਕਰੀਦਾ ਕੋਈ? ਕੰਮ ਨਹੀਂ ਕਰੀਦਾ ਇੱਥੋਂ ਕੋਈ? ਫੋਨ ਖੋਹਣ ਲੱਗ ਗਏ ਲੋਕਾਂ ਤੋਂ
ਇੱਥੇ ਚਿੱਟਾ ਲਾ ਲੋਗੇ, ਮੂਤ ਪੀ ਲੋਗੇ ਜਾ ਕੇ। ਸਾਡਾ ਫੋਨ ਖੋ ਕੇ ਤੈਨੂੰ ਪਤਾ ਨਹੀਂ ਲੱਗੇਗਾ। ਬਿਰਧ ਬੁੜੀ ਹੈ, ਮੈਨੂੰ ਕਿੱਥੋਂ ਫੋਨ ਖਰੀਦ ਕੇ ਦੇ ਦੂੰ?
ਚੱਲ ਮਾਤਾ, ਕੋਈ ਨਾ। ਮਾਤਾ ਨੂੰ ਪਾਣੀ ਦਾ ਗਲਾਸ ਲਿਆ ਕੇ ਦੇ ਅੰਦਰੋਂ।
ਨਹੀਂ ਐਮਸੀ ਸਾਹਿਬ, ਪਾਣੀ ਤਾਂ ਮੈਂ ਰੋਜ਼ ਪੀਂਦੀ ਆ, ਪਰ ਮੈਂ ਆਪਦੇ ਪੁੱਤ ਨੂੰ ਕਿੱਥੋਂ ਰੋਜ਼ ਫੋਨ ਲੈ ਕੇ ਦੇਵਾਂਗੀ?
ਜਾਂ ਕੋਈ ਐਮਸੀ ਸਾਹਿਬ, ਪੁਲਿਸ ਨੂੰ ਫੋਨ ਲਾਓ ਤੁਸੀਂ।
ਲਾਤਾ ਆਉਂਦੇ ਆ ਜਨਾਬ, ਮੈਂ ਲਾਤਾ, ਹੁਣੇ ਲਾਇਆ ਫੋਨ।
ਕਿਸੇ ਦਾ ਕੁਛ ਖਰੀਦ ਕੇ ਖੋ ਕੇ ਭੱਜ ਜਾਂਦਾ, ਕਿਸੇ ਦਾ ਕੁਛ ਖੋ ਕੇ ਭੱਜ ਜਾਂਦਾ।
ਭੱਜੂ ਇਹ, ਭੱਜਣ ਨਹੀਂ ਦਿੰਦਾ ਇਹਨੂੰ ਅੱਜ।
ਮੈਂ ਬਣਾਉਣੀ ਹੈ, ਖੜੋ ਜਾ ਤੇਰਾ ਤੈਨੂੰ ਮੈਂ ਦੱਸਦੀ।
ਓਏ ਛੱਡੋ, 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 ਛੱਡੋ ਬੀਬਾ, ਬੀਬਾ ਛੱਡ। ਓਏ ਓਏ ਕਾਕੇ, ਛੱਡ, ਛੱਡ, ਛੱਡ।
ਜਨਾਬ, ਫੋਨ ਖੋਹਦਾ ਜੀ। ਫੋਨ ਖੋਹਦਾ ਜੀ ਜਨਾਬ ਇਹ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤਾਂ ਦੇਖੋ
ਜਨਾਬ, ਇਹ ਤਾਂ ਕੁੱਟੇ ਹੀ ਬੜਾ ਲੱਗਦਾ, ਆਪਣੇ ਜੋਗਾ ਤਾਂ ਛੱਡਿਆ ਹੀ ਨਹੀਂ।
ਉਹ ਹੋਰ ਨੂੰ ਰਸਮਲਾਈ ਖਵਾਉਂਦੇ।
ਇਹ ਜੀ ਦਿਨੇ ਚੋਰੀ ਕਰਨ ਆ ਗਿਆ ਜੀ ਸਾਡੇ ਮਹੱਲੇ 'ਚ। ਮੈਂ ਮਸੀਹ ਜੀ ਵਾਰਡ ਦਾ, ਮੈਂ ਆਪ ਦੇਖਿਆ ਇਹ ਬੰਦੇ ਨੇ। ਇਹ ਆ ਜਵਾਕ ਦੇਖ ਲਓ, ਭੋਰਾ ਭਰ ਜਵਾਕ ਆ।
ਆ ਭੋਰਾ ਭਰ ਜਵਾਕ ਆ ਜੀ, ਫੋਨ ਖੋਹਦਾ ਇਹ।
ਤੁਸੀਂ ਫੋਨ ਕੀਤਾ ਸੀ ਨਾ?
ਹਾਂਜੀ ਹਾਂਜੀ ਹਾਂਜੀ, ਮੈਂ ਮਸੀਹ ਜੀ ਇੱਥੇ।
ਕਿੰਨਾ ਕੁ ਟਾਈਮ ਹੋਇਆ ਇਹਨੂੰ?
ਇਹਨੂੰ ਮੈਨੂੰ ਲੱਗਦਾ ਅੱਧਾ ਘੰਟਾ ਹੋ ਗਿਆ ਜੀ। ਅੱਜ ਤਾਂ ਇਹਨੂੰ ਪਾਣੀ ਪੂਣੀ ਵੀ ਪਾਇਆ ਵੀ ਕੋਈ ਮੰਨ ਲਾ ਵੀ ਮਰ ਮੁਰ ਨਾ ਜਾਵੇ।
ਪਾਣੀ ਤਾਂ ਮੈਂ ਵੇਖ ਲਿਆ ਪਿਆਈ ਜਾਂਦੇ ਸੀ ਤੁਸੀਂ, ਇੰਨਾ ਕੁ ਬਣਦਾ ਵੀ ਸੀਗਾ।
ਇਹ ਤਾਂ ਮੈਂ ਦੱਸਦੀ ਆ ਜੀ ਬਣਦਾ ਕੀ ਹੈ। ਹੈਂ, ਇਹਨੂੰ ਸ਼ਰਮ ਨਾ ਆਈ? ਭੱਜਾ ਆ, ਭੱਜਾ ਆ। ਅਸੀਂ ਮਾਂ ਪੁੱਤ ਇੱਥੇ ਬੈਠੇ ਗੱਲਾਂ ਕਰੀ ਜਾਂਦੇ, ਫੋਨ ਵੇਖੀ ਜਾਂਦੇ ਆ। ਇਹਦਾ ਮਤਲਬ ਕੀ ਫੋਨ ਖੋ ਕੇ ਭੱਜਣ ਦਾ ਹੈ?
ਮੈਂ ਜੋ ਪੁੱਛਿਆ ਨਾ ਉਹ ਦੱਸ ਮੈਨੂੰ, ਕੀ ਕੰਮ ਕਰਦਾ ਸਹੀ? ਕੱਲੇ ਐਸੇ ਕੰਮ ਨਾਲ ਹੀ ਚੱਲਦਾ? ਨਸ਼ਾ ਕਿਹੜਾ ਕਰਦਾ?
ਨਸ਼ਾ ਕੋਈ ਨਹੀਂ।
ਕਰਦਾ ਯਾਰ।
ਨਹੀਂ।
ਜੇ ਨਸ਼ਾ ਨਹੀਂ ਕਰਦਾ, ਇੱਧਰ ਮੇਰੇ ਵੱਲ ਦੇਖ, ਐ ਜੇ ਕਰਨ ਦੀ ਲੋੜ ਨਹੀਂ, ਮੈਂ ਛੱਡਦੀ ਹੋਈ ਤੇ ਐ ਵੀ ਛੱਡ ਦੂੰ।
ਚੱਲਣਾ ਸਾਡੇ ਮੂਰੇ।
ਮੈਂ ਤੈਨੂੰ ਪਿਆਰ ਨਾਲ ਪੁੱਛੀ ਜਾਂਦਾ, ਕਾਹਦੇ ਵਾਸਤੇ ਖੋਹਿਆ ਫੋਨ?
ਘਰ ਵਾਲੀ ਦਾ ਆਪਰੇਸ਼ਨ ਕਰਾਉਣਾ ਸੀਗਾ ਜੀ।
ਤੁਹਾਡੇ ਕੋਲ ਇਹੀ ਬਹਾਨੇ ਹੁੰਦੇ ਆ ਸਾਰੇ ਨਸ਼ੇੜੀਆਂ ਕੋਲੇ। ਮੇਰਾ ਜਵਾਕ ਨਹੀਂ ਠੀਕ ਸੀ, ਮੇਰੀ ਘਰ ਵਾਲੀ ਨਹੀਂ ਠੀਕ ਸੀ, ਮੇਰੀ ਮਾਂ ਮਰਦੀ ਸੀ, ਮੇਰੀ ਮਾਂ ਨੂੰ ਕੈਂਸਰ ਹੋ ਗਿਆ, ਮੇਰੇ ਪਿਓ ਨੂੰ ਉਹ ਹੋ ਗਿਆ। ਇਹੀ ਹੁੰਦਾ ਹੈ। ਤੇਰੇ ਵਰਗਿਆਂ ਨਾਲ ਹੀ ਵਾਹ ਰਹਿੰਦਾ ਸਾਰਾ ਦਿਨ ਮੇਰਾ।
ਨਹੀਂ ਜਨਾਬ ਜੀ, ਮੈਂ ਆਪਰੇਸ਼ਨ ਕਰਾਉਣਾ ਸੀ ਘਰ ਵਾਲੀ ਦਾ, ਮੇਰੇ ਤਿੰਨ ਬੱਚੇ ਜੀ।
ਐਸੇ ਕੰਮ ਨਾਲ ਪਾਲਦਾ ਤਿੰਨ ਬੱਚੇ?
ਨਹੀਂ ਜੀ, ਮੈਂ ਕੰਮ ਤੇ ਜਾਂਦਾ ਜੀ ਚੌਂਕ 'ਚ, ਉੱਥੇ ਵੀ ਨਹੀਂ ਕੰਮ ਮਿਲਦਾ ਜੀ।
ਅੱਛਾ, ਆਹ ਪਾਰਟ ਟਾਈਮ ਡਿਊਟੀ ਹੈ ਤੇਰੀ, ਫਿਰ ਚੌਂਕ 'ਚ ਕੰਮ ਤੇ ਜਾਂਦਾ?
ਨਹੀਂ ਜੀ, ਨਹੀਂ।
ਹਾਂ, ਨਹੀਂ ਤਾਂ ਫਿਰ ਹਿਸਾਬ ਦਾ ਵੇ ਆ ਵੀ 2.5 ਕਿਲੋ ਵਾਲਾ ਇੱਕ ਪੈ ਗਿਆ ਨਾ, ਮੁੜ ਕੇ ਤੇਰੀ ਧੌਣ ਸਿੱਧੀ ਰਹਿਣੀ ਮੇਰੇ ਵੱਲ ਨੂੰ। ਡਰਾਮੇ ਨਹੀਂ ਕਰਨੇ, ਥੱਲੇ ਕਰ ਹੱਥ, ਥੱਲੇ ਕਰ ਹੱਥ। ਪਬਲਿਕਲੀ ਜੇ ਤੂੰ ਸੋਚਦਾ ਨਾ ਪਬਲਿਕਲੀ ਮੈਂ ਤੇਰੀ ਕੁੱਟਮਾਰ ਨਹੀਂ ਕਰਦਾ, ਠੀਕ ਹੈ, ਟਿਕਾਣੇ ਲਿਜਾ ਕੇ ਕਰੂੰ ਤੇਰੀ ਸੇਵਾ ਜੇ ਕਰਨੀ ਹੋਈ ਤਾਂ।
ਐਂ ਖੜ ਬੰਦਿਆਂ ਨੂੰ।
ਜਿਹੜੀ ਗੱਲ ਇੱਥੇ ਇਹਨਾਂ ਦੇ ਸਾਹਮਣੇ ਜਿਹੜੀ ਪੁੱਛਣੀ ਬਣਦੀ ਹੈ ਨਾ, ਉਹ ਮੈਂ ਪੁੱਛੂੰਗਾ ਤੈਨੂੰ। ਸੱਚੀ ਘਰ ਵਾਲੀ ਬਿਮਾਰ ਹੈ?
ਹਾਂਜੀ।
ਕਿੰਨੇ ਪੈਸੇ ਲੱਗਣੇ ਆ?
20,000 ਰੁਪਏ।
ਤੇਰੇ ਕੋਲ 20,000 ਰੁਪਏ ਅਰੇਂਜ ਨਹੀਂ?
ਨਹੀਂ ਸਰ ਜੀ, ਮੈਂ ਕੰਮ ਤੇ ਜਾਂਦਾ ਜੀ ਚੌਂਕ 'ਚ, ਕੰਮ ਉੱਥੇ ਮਿਲਦਾ ਨਹੀਂ ਜੀ, ਉੱਥੋਂ ਮੈਂ ਮੁੜ ਆਉਂਦਾ ਜੀ 12 ਵਜੇ ਰੋਟੀਆਂ ਖਾ ਕੇ ਜੀ।
ਅੱਛਾ, ਰੋਟੀਆਂ ਚੌਂਕ ਖਾ ਕੇ ਮੁੜ ਆਉਣਾ।
ਕੰਮ ਤਾਂ ਮਿਲਦਾ ਨਹੀਂ ਸਰ ਜੀ।
ਕਿੰਨੇ ਤੋਂ ਕੰਮ ਮਿਲਦਾ? ਡੇਢ ਮਹੀਨਾ ਕਿਵੇਂ ਲੰਘਿਆ ਹੁਣ ਤੱਕ? ਕਿ ਫਿਰ ਲੁੱਟਾਂ ਖੋਹਾਂ ਕੀਤੀਆਂ ਇਹ ਤੋਂ ਪਹਿਲਾਂ ਵੀ?
ਨਹੀਂ ਸਰ ਜੀ।
ਕੀਤੀਆਂ, ਡੇਢ ਮਹੀਨਾ ਕਿਵੇਂ ਲੰਘ ਗਿਆ ਫਿਰ?
ਨਹੀਂ ਜੀ, ਥੋੜੇ ਮੋਟੇ ਪੈਸੇ ਸੀ, ਉਹ ਚਟਨੀ ਨਾਲ ਖਾ ਲੈਂਦੇ।
ਇਹ ਤਾਂ ਜੀ ਕਿਸੇ ਫਿਲਮ ਦੀ ਸਟੋਰੀ ਲੱਗਦੀ ਹੈ ਮੈਨੂੰ। ਇਹ ਤਾਂ ਝੂਠ ਬੋਲੀ ਜਾਂਦਾ ਜੀ।
ਜੋ ਤਾਂ ਲੱਗਦਾ ਨਾ ਡਰਾਮੇ ਜੀ ਕਰਦਾ।
ਲੱਗੀ ਤਾਂ ਜਾਂਦਾ ਜੀ। ਇਹ ਮੈਂ ਉੱਥੇ ਹੀ ਮੰਨੂਗਾ ਜੀ ਆਪਣੀ ਰਾਮ ਪਿਆਰੀ
ਨਹੀਂ ਸਰ ਜੀ, ਨਹੀਂ।
ਇਹ ਤਾਂ ਸ਼ਕਲੋਂ ਹੀ ਬੱਚੇ ਚੱਕਣ ਵਾਲਾ ਲੱਗਦਾ ਜੀ।
ਦਿਹਾੜੀ ਨਹੀਂ ਲੱਗਦੀ, ਕਿਸੇ ਹੋਰ ਪ੍ਰਾਈਵੇਟ ਨੌਕਰੀਆਂ ਮਿਲ ਜਾਂਦੀਆਂ 5-7 ਹਜ਼ਾਰ ਦੀਆਂ, ਉਹ ਕਰ ਲਾ।
ਸਰ ਜੀ, ਬਹੁਤ ਕੀ ਵੀਡੀਓ ਭਰੀਆਂ ਸੀਗੀਆਂ ਜੀ, ਨਹੀਂ ਕੁਛ ਨਹੀਂ ਮਿਲਦਾ ਜੀ।
ਮੈਂ ਪ੍ਰਾਈਵੇਟ ਨੌਕਰੀ ਦੀ ਗੱਲ ਕਰਦਾ, ਪ੍ਰਾਈਵੇਟ ਲੋਕਾਂ ਨੂੰ ਬਹੁਤ ਬੰਦਿਆਂ ਦੀ ਲੋੜ ਹੁੰਦੀ ਕੰਮ ਕਰਨ ਵਾਸਤੇ। 7, 8, 10 ਹਜ਼ਾਰ ਰੁਪਈਆ ਐਵੇਂ ਮਿਲ ਜਾਂਦਾ। ਟਰਾਈ ਨਹੀਂ ਕੀਤਾ? ਯਕੀਨ ਨਹੀਂ ਕਰਦਾ ਹੋਣਾ ਕੋਈ, ਚੁੱਕ ਕੇ ਭੱਜ ਜਾਂਦਾ ਹੋਏਗਾ ਉੱਥੋਂ ਸਮਾਨ।
ਨਹੀਂ ਸਰ ਜੀ, ਪਹਿਲਾਂ ਕਦੇ ਨਹੀਂ ਕੀਤਾ ਜੀ।
ਇਹਦੀ ਕਾਲੇ ਪਾਣੀ ਵਾਲੀ ਗੈਂਗ ਹੋਊ ਇਹਦੀ ਜੀ, ਪੁੱਛ ਲੈ ਇਹਨੂੰ।
ਕਿੰਨੇ ਸਾਥੀਆਂ ਨਾਲ?
ਪਹਿਲੀ ਵਾਰ।
ਦੇਖ, ਮੇਰੀ ਗੱਲ ਸੁਣ, ਤੇਰਾ ਹੱਥ ਨਾ ਖੁੱਲ੍ਹਾ। ਮੈਨੂੰ ਸਿੱਧੇ ਸ਼ਬਦਾਂ 'ਚ ਦੱਸ ਦੇ, ਜੇ ਵਾਕਿਆ ਤੂੰ ਮਜਬੂਰ ਹੈ ਤਾਂ ਮੈਂ ਤੇਰੀ ਮਦਦ ਕਰੂੰ।
ਹਾਂਜੀ ਸਰ ਜੀ, ਮੈਂ
ਪੱਕੀ ਗੱਲ ਹੈ?
ਹਾਂਜੀ।
ਕਿਹੜੇ ਹਸਪਤਾਲ 'ਚ ਦਾਖਲ ਆ ਤੇਰੀ ਘਰ ਵਾਲੀ?
ਕਿਹੜੀ ਇਹਦੀ ਘਰ ਵਾਲੀ ਦਾਖਲ ਆ? ਇੱਥੇ ਚੋਰੀਆਂ ਕਰਨ ਵੇਲੇ ਤਾਂ ਸਾਨੂੰ ਦੱਸਦਾ ਸੀ ਮੇਰਾ ਨਾਂ ਕਾਲਾ ਬਾਬਾ, ਤੇ ਹੁਣ ਤੁਹਾਡੇ ਕੋਲ ਵਿੱਕੀ ਬਾਬਾ ਬੋਲੇ।
ਜੇ ਭੈਣ ਜੀ ਜੇ ਭੈਣ ਜੀ ਸੱਚੀ ਹੋਊਗੀ ਨਾ ਟੈਲ ਮੈਸ, ਦਾਖਲ ਤਾਂ ਤਾਂ ਕਰਾਊ ਜੇ ਜੇਬ 'ਚ ਕੁਝ ਹੋਊਗਾ ਤਾਂ।
ਗੱਲ ਵੀ ਕਰੇਗਾ ਕਿਸੇ ਤੇ। ਹਾਂ, ਮਹੀਨਾ ਹੋ ਗਿਆ ਉਹਦੇ ਤੇ ਤੇਰੇ ਘਰ ਵਾਲੀ ਬਿਮਾਰ ਨਾ ਹੋਈ ਤੇ ਅੱਜ ਤੇਰੇ ਘਰ ਵਾਲੀ ਬਿਮਾਰ ਹੋ ਗਈ।
ਚੱਲ ਵੜੋ ਮਾਤਾ ਜੀ, ਆਪਣੇ ਘਰੇ ਦੇਖ ਲਓ।
ਤੇ ਤੈਨੂੰ ਮੇਰੇ ਫੋਨ ਖੋਹ ਕੇ ਚੱਲਣਾ ਪੈਣਾ ਸੀ ਕਿ ਬਿਮਾਰ ਠੀਕ ਕਰਾਉਣੀ ਸੀਗੀ।
ਪਰ ਤੈਨੂੰ ਲੱਗਦਾ ਨਹੀਂ ਘਟੀਆ ਹਰਕਤ ਹੈ ਇਹ?
ਲੱਗਦਾ ਜੀ।
ਲੁੱਟਾਂ ਖੋਹਾਂ, ਤੈਨੂੰ ਲੱਗਦਾ ਹੈ ਵੀ ਤੂੰ ਆਪਣੇ ਆਪ ਨੂੰ ਮਾਫ ਕਰ ਲੇਂਗਾ ਇਸ ਗੱਲ ਤੋਂ? ਰਾਤ ਨੂੰ ਨੀਂਦ ਆਜੂ ਤੈਨੂੰ?
ਮੈਂ ਤਾਂ ਗੋਡੇ ਗਿੱਟੇ ਵੀ ਨਹੀਂ ਤੁਰ ਸਕਦੀ ਕਿ ਮੈਂ ਕਿੱਥੋਂ ਨਵਾਂ ਨੈਟ ਫੋਨ ਖਰੀਦ ਕੇ ਆਪਦੇ ਪੁੱਤ ਨੂੰ ਦੇ ਦੂੰਗੀ, ਹੈਂ?
ਜੇ ਵਾਕਿਆ ਤੇਰੇ ਘਰ ਵਾਲੀ, ਵਾਕਿਆ ਹੀ ਘਰ ਵਾਲੀ ਤੇਰੀ ਠੀਕ, ਹੋਣਾ ਕੁਝ ਵੀ ਹੋਣਾ, ਇਲਾਜ ਹੋਣਾ ਉਹਦਾ। ਜੇ ਤੂੰ ਆਹ ਕਿੱਥੇ ਕਰਕੇ ਜੇ ਪੈਸੇ ਲੈ ਕੇ ਗਿਆ ਹੁੰਦਾ ਨਾ, ਤੇਰੀ ਆਤਮਾ ਨੇ ਤੈਨੂੰ ਮਾਫ ਹੀ ਨਹੀਂ ਕਰਨਾ।
ਮੇਰੇ ਬਾਤ ਮੇਰੀ ਇੱਕ ਹੋਰ ਆਦਤ ਹੈ ਵੀ ਬਿਨਾਂ ਵਜ੍ਹਾ ਤੋਂ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਨਹੀਂ ਕਰਦਾ, ਪਰ ਇਹ ਲੋਕ ਪੀੜਤ ਆ ਤੁਹਾਡੇ ਵਰਗੇ ਲੋਕਾਂ ਤੋਂ। ਹਰੇਕ ਗਲੀ, ਹਰੇਕ ਮੁਹੱਲੇ, ਹਰੇਕ ਸੜਕ, ਜਿੱਥੇ ਮਰਜ਼ੀ ਜਾਓ, ਗੈਂਗ ਫਿਰਦੇ ਇਹੋ ਜਿਹੇ ਜਿਵੇਂ ਤੂੰ ਝਪਟ ਮਾਰੀ ਸੀ ਹੁਣ।
ਨਹੀਂ ਸਰ ਜੀ, ਮੈਂ ਪਹਿਲੀ ਵਾਰ, ਮੈਂ ਨਹੀਂ ਕੀਤਾ ਪਹਿਲਾਂ ਕਦੇ।
ਮੈਂ ਤੈਨੂੰ ਕਹਿਤਾ, ਜੇ ਤੂੰ ਸੱਚਾ ਹੋਏਗਾ ਤਾਂ ਇਨਸਾਨੀਅਤ ਨਾਤੇ ਮੈਂ ਤੇਰੀ ਮਦਦ ਕਰੂੰਗਾ।
ਘਰੇ ਚੱਲ ਵੜੋ ਸਰ ਜੀ।
ਪੱਕੀ ਗੱਲ ਹੈ?
ਹਾਂਜੀ।
ਐਮਸੀ ਸਾਹਿਬ ਨੂੰ ਨਾਲ ਲੈ ਕੇ ਚੱਲੂੰਗਾ।
ਲੈ ਚੱਲੋ ਸਰ ਜੀ।
ਐਮਸੀ ਸਾਹਿਬ ਮੇਰਾ ਜੇ ਉੱਥੇ ਨਾ ਹੋਇਆ ਤੇ ਮੈਂ ਨੰਗਾ ਉੱਥੇ ਕਰਕੇ ਕੁੱਟੂ ਇਹਨੂੰ, ਮੈਂ ਥਾਣੇ ਲਿਆਉਣ ਦੀ ਲੋੜ ਨਹੀਂ
ਜੇ ਉੱਥੇ ਨਾ ਹੋਇਆ ਝੂਠਾ ਨਿਕਲਿਆ ਤੂੰ।
ਹਾਂਜੀ, ਜਿੰਨੀ ਹਾਂ ਕੁੱਟ ਲਓ ਜੀ।
ਪੈਣੀ, ਉੱਥੋਂ ਕੁੱਟ ਕੇ ਬਾਅਦ ਚ ਥਾਣੇ ਲੈ ਕੇ ਆਉਂਗਾ। ਮੇਰੀ ਇੱਕ ਗੱਲ ਸੁਣ ਲੈ, ਜੇ ਤੂੰ ਹੋਇਆ ਮਜਬੂਰ, ਠੀਕ ਹੈ, ਖੇਤੀਬਾੜੀ ਕਰ ਲੇਗਾ?
ਹਾਂਜੀ। ਹਾਂਜੀ, ਕਰ ਲਓ।
ਪੱਕੀ ਗੱਲ ਹੈ?
ਹਾਂਜੀ।
10,000 ਰੁਪਇਆ ਮਹੀਨਾ ਮਿਲੂਗਾ ਤੈਨੂੰ, ਠੀਕ ਹੈ?
ਦੇ ਦਿਓ ਜੀ। ਮੇਰੇ ਘਰ ਵਾਲੀ ਦਾ ਆਪਰੇਸ਼ਨ।
ਮੈਂ ਤੈਨੂੰ ਆਪਰੇਸ਼ਨ ਵਾਸਤੇ ਵੀ ਮਿਲਣਗੇ, ਤੈਨੂੰ 10,000 ਰੁਪਇਆ ਮਹੀਨਾ ਵੀ ਮਿਲੂਗਾ, ਮੈਂ ਦੇਊਂਗਾ, ਮੇਰੇ ਨਾਲ ਕੰਮ ਕਰੇਗਾ ਤੂੰ ਚਾਹੇ ਸਾਰੀ ਉਮਰ ਕਰੀ ਚੱਲੇ, ਪਰ ਜੇ ਤੂੰ ਝੂਠਾ ਨਿਕਲ ਗਿਆ ਨਾ ਤਾਂ ਮੈਂ ਚੱਡੇ ਪੜੂ ਤੇਰੇ।
ਕੋਈ ਨਾ ਸਰ, ਜਦੋਂ ਮਰਜ਼ੀ।
ਕਾਰਡ ਨਹੀਂ ਬਣਿਆ ਤੇਰਾ ਉਹ ਸਿਹਤ ਯੋਜਨਾ ਵਾਲਾ?
ਕਾਰਡ ਕੂਡ ਵੀ ਐਮਸੀ ਸਾਹਿਬ ਉਹੀ ਚੀਜ਼ਾਂ ਚੱਲਦੀਆਂ।
ਇਹ ਮੈਨੂੰ ਹੋਰ ਹੋਰ ਸਟੇਟ ਦਾ ਲੱਗਦਾ ਜੀ ਇਹ।
ਲੋੜ ਨਹੀਂ ਨਹੀਂ, ਸਹੀ ਬੋਲਦਾ ਪੰਜਾਬੀ ਤਾਂ, ਸਟੇਟ ਤਾਂ ਪੰਜਾਬੀ ਹੈ।
ਹਾਂਜੀ ਸਰ।
ਐ ਤਾਂ ਨਹੀਂ ਪਿਓ ਦਾਦੇ ਪਹਿਲਾਂ ਕਿਤੇ ਆਏ ਹੋਣ ਕਿਸੇ ਹੋਰ ਪਾਸਿਓਂ?
ਨਹੀਂ ਨਹੀਂ ਸਰ ਜੀ, ਪੰਜਾਬੀ।
ਜੋਤ, ਇਹਦੇ ਘਰ ਚੱਲੀਏ ਪਹਿਲਾਂ ਆਪਾਂ, ਠੀਕ ਹੈ?
ਹਾਂਜੀ ਸਰ। ਚਲੋ ਜੀ।
ਇਹਨੂੰ ਨਾਲ ਲੈ ਕੇ ਚੱਲਦੇ ਐਮਸੀ ਸਾਹਿਬ। ਭੈਣ ਜੀ, ਤੁਹਾਨੂੰ ਸਾਰੀ ਇਨਫੋਰਮੇਸ਼ਨ ਦਿੰਦਾ, ਐਮਸੀ ਸਾਹਿਬ ਤੁਹਾਡੇ ਮੇਰੇ ਨਾਲ ਹੈ।
ਹਾਂਜੀ। ਠੀਕ ਹੈ ਜੀ।
ਜੇ ਤਾਂ ਇਹ ਬੰਦਾ ਹੋਇਆ ਗਲਤ, ਫਿਰ ਤਾਂ ਇਹ ਸਮਝ ਲਓ ਵੀ ਅੱਜ ਤੋਂ ਬਾਅਦ ਇਹ ਆਪਦੀਆਂ ਲੱਤਾਂ ਤੇ ਨਹੀਂ ਤੁਰਦਾ।
ਠੀਕ ਹੈ ਜੀ। ਠੀਕ ਹੈ ਜੀ।
ਜੇ ਇਹਦੀ ਹੋਈ ਵਾਕਿਆ ਮਜਬੂਰੀ, ਮਜਬੂਰ ਲੋਕ ਵੀ ਬਹੁਤ ਹੈ ਜਿਹੜੇ ਮਜਬੂਰੀ ਬਸ ਬਹੁਤ ਕੁਝ ਕਰਦੇ।
ਠੀਕ ਹੈ ਜੀ। ਹਾਂਜੀ।
ਮੈਂ ਪਹਿਲੀ ਵਾਰੀ ਕੀਤੀ ਸੀ।
ਜੇ ਇਹਦੀ ਮਜਬੂਰੀ ਹੋਈ ਭੈਣ ਜੀ, ਤੇ ਫਿਰ ਮੈਂ ਇਹਦੀ ਮਦਦ ਕਰੂੰਗਾ। ਸਾਡਾ ਫਰਜ਼ ਬਣਦਾ ਕਿ ਸਮਾਜ ਦਾ ਸੁਧਾਰ ਵੀ ਅਸੀਂ।
ਮੈਂ ਤਾਂ ਸੱਚਾਈ ਲੈਣੀ ਆ ਜੀ, ਮੈਨੂੰ ਤਾਂ ਕਿਸੇ ਹਿਸਾਬ ਤੇ ਸੱਚਾਈ, ਮੈਂ ਤਾਂ ਸੱਚਾਈ ਲੈਣੀ ਆ। ਮੈਂ ਤਾਂ ਐਮਸੀ ਸਾਹਿਬ ਖੜੇ ਆ ਤੁਹਾਡੇ ਮੌਕੇ ਤੇ
ਐਮਸੀ ਸਾਹਿਬ ਤੇ ਭਰੋਸਾ
ਮਾਤਾ ਦਾ ਮੋਬਾਈਲ ਤਾਂ ਮੋੜਤਾ ਨਾ।
ਤੇ ਤੁਸੀਂ ਖੜੇ ਆ ਮੇਰੇ ਬਾਦੇ ਦਾ ਰੱਬ।
ਤੁਹਾਨੂੰ ਭਰੋਸਾ
ਮਾਤਾ, ਮੋਬਾਈਲ ਮਿਲ ਗਿਆ ਤੁਹਾਡਾ?
ਉਹ ਤਾਂ ਮੋਬਾਈਲ ਤਾਂ ਮਿਲ ਗਿਆ, ਮੋਬਾਈਲ ਇਹੋ ਜਿਹਾ ਕਿਸੇ ਦਿਨ ਅਸੀਂ ਧੱਕੇ ਨਾਲ ਖੋਇਆ ਕੁੱਟ ਕੇ ਮੈਂ ਤਾਂ ਹੈ।
ਮਿਲ ਗਿਆ। ਭੈਣ ਜੀ, ਕੁਝ ਹੋਰ ਤਾਂ ਨਹੀਂ ਸੀ, ਕੋਈ ਚੂੜੀ ਵਾਲੀ, ਕੋਈ ਕੈਸ਼ ਕੁਸ਼ ਤੁਹਾਡਾ?
ਚੂੜੀ ਵਾਲੀ ਨਹੀਂ ਵੀਰ ਜੀ, ਹੋਰ ਤੇ ਇੱਕ ਦਿਨ ਪਰਸੋਂ ਚੌਥੇ ਕਾਰ ਤੇ ਆਏ ਸੀਗੇ ਦੋ ਤਿੰਨ ਜਾਣੇ ਤੇ ਉਹ ਲੈ ਗਏ ਸਾਡੀ ਚੂੜੀ ਲਾਹ ਕੇ ਕਿਸੇ ਦੀ। ਹੈ ਕੀ ਪਤਾ ਇਹੋ ਜਿਹੇ ਸੀ ਕਿ ਹੋਰ ਵੀ ਹੋਣਗੇ ਇਹੋ ਜਿਹੇ ਨਾਲ ਦੇ, ਮੈਂ ਕਿਹੜਾ ਜਾਣਦੀ ਇਹਨਾਂ ਨੂੰ।
ਉਹ ਚੀਜ਼ਾਂ
ਤੇਰੇ ਨਾਲ ਦਾ ਸੀਗਾ ਕੋਈ?
ਨਹੀਂ ਸਰ।
ਜੇ ਭੈਣ ਜੀ ਇਹਨਾਂ ਦੇ ਵਿੱਚੋਂ ਨਿਕਲੀਆਂ ਤਾਂ ਮੈਨੂੰ ਕੱਢਣੀਆਂ ਆਉਂਦੀਆਂ। ਮੈਂ ਤੁਹਾਡੇ ਸਾਹਮਣੇ ਕਹਿ ਕੇ ਚੱਲਿਆ ਇਹ ਗੱਲ ਆ, ਸਾਰੀ ਤੁਹਾਡੀ ਪੰਚਾਇਤ 'ਚ ਕਹਿ ਕੇ ਚੱਲਿਆ।
ਠੀਕ ਹੈ ਜੀ।
ਜੇ ਬੰਦੇ ਦੀ ਮਜਬੂਰੀ ਹੋਈ ਤੇ ਮੈਂ ਇਹਦੀ ਮਦਦ ਕਰੂੰਗਾ, ਅੱਜ ਤੋਂ ਬਾਅਦ ਇਹ ਮੇਰੇ ਖੇਤ ਕੰਮ ਕਰੂਗਾ। 10,000 ਰੁਪਇਆ ਮਹੀਨਾ ਤੈਨੂੰ ਮੈਂ ਦੇਵਾਂਗਾ, ਜਿੱਥੇ ਕਿਤੇ ਤੇਰੀ ਕੋਈ ਇਹੋ ਜਿਹੀ ਮੁਸ਼ਕਲ ਹੋਊਗੀ ਮੈਂ ਤੇਰੀ ਮਦਦ। ਪਰ ਜੇ ਤੇਰੇ ਘਰੇ ਜਾ ਕੇ ਇਹ ਚੀਜ਼ ਨਿਕਲੀ ਨਾ ਵੀ ਤੂੰ ਇਹ ਲੁੱਟਾਂ ਖੋਹਾਂ ਪਹਿਲਾਂ ਵੀ ਕਰਦਾ ਜਾਂ ਤੂੰ ਕੋਈ ਨਸ਼ਾ ਕਰਦਾ, ਤੇ ਫਿਰ ਮੈਂ ਤੈਨੂੰ ਚੀਰੂੰ ਬਹੁਤ ਬੁਰੀ ਤਰ੍ਹਾਂ, ਤੂੰ ਅੱਜ ਤੱਕ ਸੋਚਿਆ ਨਹੀਂ ਹੋਣਾ।
ਨਹੀਂ ਸਰ ਜੀ, ਚੱਲ ਵੜੋ ਘਰੇ ਜੀ।
ਹਾਂ, ਘਰੇ ਚੱਲਾਂਗੇ ਬਿਲਕੁਲ ਸਿੱਧਾ। ਜੋਤ, ਜੋਤ, ਪਹਿਲਾਂ ਦੇ ਘਰ ਚੱਲਾਂਗੇ, ਐਮਸੀ ਸਾਹਿਬ ਤੁਸੀਂ ਨਾਲ ਜਾਓਗੇ, ਠੀਕ ਹੈ?
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਭੈਣ ਜੀ, ਕੋਈ ਹੋਰ ਬੰਦਾ ਮਦਦ ਦੇਣਾ ਨਾਲ ਦੇ ਸਕਦਾ, ਠੀਕ ਹੈ?
ਨਹੀਂ ਜੀ, ਬਸ ਤੁਹਾਡੇ ਤੇ ਬਹੁਤ ਭਰੋਸਾ। ਮੈਂ ਜਿਹੜੀ ਉਹ ਘਰਾਂ ਦੀ ਚੋਰੀ ਹੋਈ ਨਾ, ਉਹ ਵੀ ਬਣਾ ਕੇ ਛੱਡਣੀ ਆ।
ਉਹ ਕੋਈ ਗੱਲ ਨਹੀਂ, ਇਹਦੇ ਚ ਹੋਈ ਤਾਂ ਜੇ ਤਾਂ ਇਹ ਚੋਰ ਨਿਕਲਿਆ ਜੀ ਫਿਰ ਤਾਂ ਮਨਾ ਲਾਂਗੇ ਇਹਦੇ ਵਿੱਚੋਂ। ਜੇ ਇਹਦੀ ਮਜਬੂਰੀ ਆਹੀ ਹੋਈ ਜਿਹੜੀ ਦੱਸ ਰਿਹਾ ਵੀ ਹਾਂ ਘਰ ਦਾ ਆਪਰੇਸ਼ਨ ਕਰਾਉਣਾ ਹੈ, ਫਿਰ ਇਹਦੀ
ਬਣਾਉਣਾ ਸਾਡਾ ਕੰਮ ਹੀ ਹੈ ਜੀ, ਬਣਾਉਣਾ।
ਨਹੀਂ ਸਰ, ਹੋਰ ਚੋਰੀ ਹੋਈ।
ਮਦਦ ਵੀ ਕਰੂੰਗਾ, ਫਿਰ ਇਹਨੂੰ ਬੰਦਾ ਵੀ ਬਣਾਊਂਗਾ। ਦੇਖੋ ਜੀ, ਅਸੀਂ ਭੈਣ ਜੀ ਦੇਖੋ, ਜੇ ਸਮਾਜ ਦੇ ਵਿੱਚ ਕੋਈ ਬੁਰਾਈ ਹੈ ਨਾ, ਜ਼ਰੂਰੀ ਨਹੀਂ ਬੁਰੇ ਨੂੰ ਬੁਰਾ ਕਹੀਏ ਕਿ ਕਹੀਏ ਕਿਤੇ ਫੇਰ ਕਿਤੇ ਜਾ ਕੇ ਕਹਾਣੀ ਸੂਤ ਆਊਗੀ। ਆਪਣਾ ਫਰਜ਼ ਬਣਦਾ ਆਪਾਂ ਸੁਧਾਰ ਵੀ ਕਰੀਏ ਕੋਈ, ਠੀਕ ਹੈ?
ਹਾਂਜੀ।
ਜੇ ਇਹਦੀ ਮਜਬੂਰੀ ਹੋਈ ਤੇ ਮੈਂ ਇਹਦੀ ਮਦਦ ਕਰੂੰਗਾ, ਜਿੰਨਾ ਚਿਰ ਮੈਂ ਜਿੰਨੇ ਜੋਗਾ ਹੈਗਾ ਮੈਂ ਇਹਦੀ ਮਦਦ ਕਰੂੰਗਾ, ਮੈਂ ਆਪਦੇ ਨਾਲ ਰੱਖੂੰਗਾ ਇਹਨੂੰ, ਠੀਕ ਠੀਕ ਹੈ ਜੀ, ਬਿਲਕੁਲ।
ਠੀਕ ਹੈ ਵੀਰ। ਸ਼ਾਬਾਸ਼ ਹੈ ਵੀਰ ਜੀ, ਜਿਹੜੇ ਤੁਸੀਂ ਸੱਚ ਦਾ ਫੈਸਲਾ ਸੁਣਾ ਰਹੇ ਆ।
ਚੱਲ
ਚੱਲ ਆ ਕੇ।